ਦੋ ਹਜ਼ਾਰ ਛੇ ਮਾਡਲ ਆ।
ਹਾਂਜੀ।
ਇੰਜਨ ਗੇਅਰ ਦਾ ਓਕੇ ਆ।
ਠੀਕ ਹੈ।
ਡਬਲ ਕਲੱਚ ਛੇ ਝਰੀ ਆ।
ਠੀਕ ਹੈ ਜੀ।
ਟਾਇਰ ਹੈਗੇ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ।
ਟਾਇਰ ਹੈਗੇ ਆ ਮਗਰਲੇ ਸੱਤਰ ਪੈਸੇ, ਮੂਰਲੇ ਵੀ ਸੱਤਰ ਪਝੱਤਰ ਪੈਸੇ ਹੈਗੇ ਆ।
ਠੀਕ ਹੈ ਜੀ। ਠੀਕ ਹੈ। ਵਿੱਚ ਵੀ ਰੱਬ ਹੈਗਾ?
ਇੰਜਨ ਗੇਅਰ ਦਾ ਓਕੇ ਬਈ, ਹੈਗਾ ਹੈਗਾ ਜਮਾ ਯਾਰ, ਪੂਰਾ ਮਹਾ ਬਾਹ ਕੇ ਤਸੱਲੀ ਕਰਕੇ ਲਿਆ ਦਾ।
ਵਿੱਚ ਰੱਬ ਪੂਰਾ ਹੈ? ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਦੱਸ ਕਿੰਨੀ ਕੁ ਹੈ?
ਟਾਇਰ ਹੈਗੇ ਮਗਰਲੇ ਪੈਂਹਠ ਕੁ ਪੈਸੇ।
ਇੰਜਨ ਗੇਅਰ ਦਾ ਦੱਸ ਹੈਗਾ ਰੱਬ ਪੂਰਾ?
ਇੰਜਨ ਗੇਅਰ ਦਾ ਓਕੇ ਹੈਗਾ ਮਹਾ, ਬਾਹ ਕੇ ਤਸੱਲੀ ਕਰਕੇ ਲਿਆ ਘਰੇ।
ਇੰਜਨ ਗੇਅਰ ਦਾ ਰੱਬ ਹੈਗਾ?
ਹੈਗਾ ਜਮਾ ਨਵਾਂ।
ਜਮਾ ਨਵਾਂ। ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor mandi ਤੇ ਪਹੁੰਚੇ ਸੀ ਜਿੱਥੇ ਬਾਈ ਅਮਨਦੀਪ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜਮਾ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਆਪਣੇ ਕੋਲ ਹੈਗੇ ਪੰਜ ਅੱਜ।
ਪੰਜ। ਤੇ ਕਾਪੀ ਕਾਗਜ਼ਾਂ ਦੇ ਜਮਾ ਓਕੇ ਆ?
ਜਮਾ ਓਕੇ ਆ ਜਮਾ।
ਠੀਕ ਹੈ। ਤੇ ਪੰਜਾਬ ਨੰਬਰ ਕਿਹੜਾ, ਹਰਿਆਣਾ?
ਨੰਬਰ ਹਰਿਆਣਾ ਵੀ ਸਾਰੇ ਹਰਿਆਣਾ।
ਨੰਬਰ ਹਰਿਆਣਾ ਨੇ। ਠੀਕ ਹੈ, ਐਨਓਸੀ ਤਾਂ ਮਿਲ ਜੂ?
ਐਨ ਓ ਸੀ ਬਾਰਾਂ ਮਾਡਲ ਉੱਤੇ ਜਿਹੜੇ ਉਹਨਾਂ ਦੇ ਮਿਲ ਜੂ।
ਠੀਕ ਹੈ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਆ, ਪੈਂਤੀ ਦੇ ਤੋਂ ਸੋਨਾਲੀਕਾ ਤੋਂ। ਇਹਦੇ ਬਾਰੇ ਦੱਸੀ ਬਾਈ ਯਾਰ।
ਦੋ ਹਜ਼ਾਰ ਛੇ ਮਾਡਲ ਆ।
ਹਾਂਜੀ।
ਇੰਜਨ ਗੇਅਰ ਦਾ ਓਕੇ ਆ।
ਠੀਕ ਹੈ।
ਬਾਹ ਕੇ ਤਸੱਲੀ ਕਰਕੇ ਲਿਆ ਸਕਦਾ।
ਠੀਕ ਹੈ। ਟਾਇਰਾਂ ਦੀ ਕੰਡੀਸ਼ਨ
ਹੈਗੇ ਆ ਮਗਰਲੇ ਤਾਂ ਮੰਨ ਲਾ ਨਾ ਹੋਇਆ ਵਰਗੇ ਆ, ਮੂਰਲੇ ਹੈਗੇ ਅੱਧੇ ਕ।
ਠੀਕ ਹੈ। ਮੂਹਰਲੇ? ਠੀਕ ਹੈ। ਤੇ ਰੰਗ ਪੇਂਟ ਦਾ?
ਰੰਗ ਪੇਂਟ ਦਾ ਓਰੀਜਨਲ ਆ ਬਈ,
ਰੰਗ ਪੇਂਟ ਦਾ ਰੇ ਨਾਲ। ਇੰਜਨ ਗੇਅਰ ਦਾ ਓਕੇ ਆ?
ਓਕੇ ਜਮਾ।
ਇੰਜਨ ਗੇਅਰ ਦਾ ਓਕੇ ਹੈ। ਮਾਡਲ ਕਿੰਨੇ ਸੀ ਤੇ ਰੇਟ
ਦੋ ਹਜ਼ਾਰ ਛੇ ਮਾਡਲ ਆ। ਰੇਟ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ।
ਦੇਣਾ ਕਿੰਨੇ ਦਾ?
ਦੇ ਦਾਂ ਇੱਕ ਲੱਖ ਸੱਠ ਹਜ਼ਾਰ ਦਾ, ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਦਾ। ਠੀਕ ਹੈ, ਇੱਕ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ। ਮੂਹਰੇ ਫੇਰ ਪੈਂਤੀ ਦਾ ਆ ਗਿਆ ਬਾਈ, ਦੱਸੀ ਇਹਦੇ ਬਾਰੇ।
ਇਹ ਦੋ ਹਜ਼ਾਰ ਬਾਰਾਂ ਮਾਡਲ, ਡਬਲ ਕਲੱਚ ਛੇ ਝਰੀ ਆ।
ਹਾਂਜੀ। ਠੀਕ ਹੈ ਜੀ।
ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਮੂਰਲੇ ਅੱਧੇ ਵਰਗੇ ਆ।
ਠੀਕ ਹੈ ਜੀ। ਤੇ ਠੀਕ ਹੈ। ਇੰਜਨ ਗੇਅਰ ਦਾ?
ਓਕੇ ਆ ਬਈ ਜਮਾ,
ਇੰਜਨ ਗੇਅਰ ਦਾ ਓਕੇ। ਰੰਗ ਪੇਂਟ ਦਾ ਰੇਨ ਨਾਲ?
ਜਮਾ ਓਰੀਜਨਲ ਆ।
ਰੰਗ ਪੇਂਟ ਦਾ ਰੇਨ ਨਾਲ, ਇੰਜਨ ਗੇਅਰ ਦਾ ਓਕੇ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਮਾਡਲ ਬਾਰਾਂ ਆ ਗਿਆ ਤੇ ਰੇਟ?
ਰੇਟ ਹੈਗਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ।
ਹਾਂਜੀ,
ਦੇ ਦਾਂਗੇ ਆਪਾਂ ਦੋ ਲੱਖ ਪਚਵੰਜਾ ਕੁ ਹਜ਼ਾਰ ਦਾ।
ਦੋ ਲੱਖ ਪਚਵੰਜਾ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਮੂਹਰੇ ਸੱਤ ਸੌ ਪੰਤਾਲੀ ਆ ਗਿਆ ਸੋਨਾਲੀਕਾ, ਦੱਸੀ ਬਾਈ ਇਹਦੇ ਬਾਰੇ।
ਦੋ ਹਜ਼ਾਰ ਚੌਦਾਂ ਮਾਡਲ ਆ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਇਹਦਾ।
ਹਾਂਜੀ। ਅੱਛਾ।
ਟਾਇਰ ਹੈਗੇ ਆ ਮਗਰਲੇ ਸੱਤਰ ਪੈਸੇ, ਮੂਰਲੇ ਵੀ ਸੱਤਰ ਪਝੱਤਰ ਪੈਸੇ ਹੈਗੇ ਆ।
ਠੀਕ ਹੈ ਜੀ। ਠੀਕ ਹੈ। ਇੰਜਨ ਗੇਅਰ ਦਾ?
ਓਕੇ ਆ ਬਾਈ, ਡਬਲ ਕਲੱਚ ਆ, ਛੇ ਝਰੀ ਆ, ਡਿਸਟ੍ਰੀਬਿਊਟਰ ਹੈਗਾ,
ਠੀਕ ਹੈ। ਡਬਲ ਕਲੱਚ, ਛੇ ਝਰੀ, ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ।
ਡੰਡਾ ਫੱਟੀ ਛਤਰੀ।
ਟਰੈਕਟਰ ਚੰਗਾ। ਟਰੈਕਟਰ ਦੇਖ ਸਕਦੇ ਹੋ, ਬਾਹ ਕੇ ਤਸੱਲੀ ਕਰਕੇ ਜਾ ਸਕਦੇ ਹੋ। ਚੌਦਾਂ ਮਾਡਲ ਹੈ। ਰੇਟ ਦੇਣਾ ਕਿੰਨੇ ਦਾ?
ਦੋ ਲੱਖ ਪਚਾਸੀ ਹਜ਼ਾਰ ਰੁਪਈਆ, ਦੋ ਲੱਖ ਪੈਂਹਠ ਹਜ਼ਾਰ ਦਾ।
ਦੋ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਆਜੋ ਕਰੋ। ਪੂਰੇ ਆ ਗਿਆ ਸੱਤੀ ਤੀਹ, ਇਹਦੇ ਬਾਰੇ ਦੱਸੀ ਬਾਈ।
ਠੀਕ। ਇਹ ਦੋ ਹਜ਼ਾਰ ਉੱਨੀ ਮਾਡਲ ਆ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ, ਦੇ ਦਾਂਗੇ ਸਵਾ ਪੰਜ ਲੱਖ ਦਾ।
ਹਾਂਜੀ ਹਾਂਜੀ। ਸਵਾ ਪੰਜ ਲੱਖ ਦਾ ਬਣੂ ਮਿੱਤਰੋ। ਇੰਜਨ ਗੇਅਰ ਬਾਰੇ ਦੱਸ ਇਹਦੇ।
ਇੰਜਨ ਗੇਅਰ ਦਾ ਓਕੇ ਜਮਾ ਮਾ।
ਇੰਜਨ ਗੇਅਰ ਦਾ ਓਕੇ ਹੈ।
ਹਾਂ,
ਤੇਰਾ ਰੇਟ ਦੇਖ ਕੇ ਨਹੀਂ ਆਉਣਗੇ ਗਾਹਕ। ਵਿੱਚ ਵੀ ਰੱਬ ਹੈਗਾ?
ਇੰਜਨ ਗੇਅਰ ਦਾ ਓਕੇ ਬਈ, ਹੈਗਾ ਹੈਗਾ ਜਮਾ ਯਾਰ, ਪੂਰਾ ਮਹਾ ਬਾਹ ਕੇ ਤਸੱਲੀ ਕਰਕੇ ਲਿਆ ਦਾ।
ਵਿੱਚ ਰੱਬ ਪੂਰਾ ਹੈ? ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਦੱਸ ਕਿੰਨੀ ਕੁ ਹੈ?
ਟਾਇਰ ਹੈਗੇ ਮਗਰਲੇ ਪੈਂਹਠ ਕੁ ਪੈਸੇ,
ਪੈਂਹਠ ਕੁ ਪੈਸੇ ਟਾਇਰ ਨੇ ਮਿੱਤਰੋ। ਅਗਲੇ ਪੰਜਾਹ ਪੈਸੇ ਅਗਲੇ ਨੇ।
ਹੈਗੇ ਆ ਪੰਜਾਹ ਕੁ ਪੈਸੇ।
ਇੰਜਨ ਗੇਅਰ ਦਾ ਬਾਈ ਕਹਿੰਦਾ ਵਾਹ ਕੇ ਤਸੱਲੀ ਕਰ ਲਿਓ। ਡਬਲ ਡਿਸਟ੍ਰੀਬਿਊਟਰ ਹੈ, ਸਾਊਂਡ ਸਿਸਟਮ ਵਿੱਚ ਜਾਊ, ਕਨੋਪੀ ਵਗੈਰਾ ਲੱਗੀ ਹੋਈ ਹੈ, ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ। ਤੇ ਘੋੜਾ ਬੰਪਰ ਲੱਗਿਆ ਮੂਰੇ, ਫੇਰ ਸੱਤੀ ਤੀਹ ਆ ਗਿਆ। ਤੇ ਇਹਦੇ ਬਾਰੇ ਦੱਸ ਕੇ ਰਾ।
ਇਹ ਹੈਗਾ ਪੰਦਰਾਂ ਮਾਡਲ ਜੀ, ਡਬਲ ਕਲੱਚ, ਟਾਇਰ ਨਵੇਂ ਆ ਚਾਰੇ ਸੀਟ ਦੇ।
ਪੰਦਰਾਂ ਮਾਡਲ, ਟਾਇਰ ਟਾਇਰ ਨਵੇਂ ਪਏ ਨੇ ਚਾਰੇ ਸੀਟ ਦੇ। ਇੰਜਨ ਗੇਅਰ ਦਾ ਵਾਸਾ ਹੈਗਾ ਰੱਬ ਪੂਰਾ, ਬਾਹ ਕੇ ਤਸੱਲੀ ਕਰਕੇ ਲੈ ਜਿਓ ਮਿੱਤਰੋ, ਰੱਬ ਹੈਗਾ ਇੰਜਨ ਗੇਅਰ ਤੇ।
ਇੰਜਨ ਗੇਅਰ ਦਾ ਓਕੇ ਹੈਗਾ ਮਹਾ, ਬਾਹ ਕੇ ਤਸੱਲੀ ਕਰਕੇ ਲਿਜਾਦਾ ਘਰੇ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਆ ਚਮਕੀ ਦਾ ਰੰਗ ਪੇਂਟ ਦਾ ਰੇਨ ਵਾਲਾ, ਠੀਕ ਹੈ, ਰੰਗ ਪੇਂਟ ਦਾ ਰੇਨ ਵਾਲਾ।
ਓਰੀਜਨਲ ਰੰਗ ਪੇਂਟ ਦਾ।
ਗੜਕੇ ਇਹਦਾ ਬੋਲਣਾ, ਔਕੜ ਕੇ ਇਹ ਕਿਉਂ ਬੋਲਣਾ ਫਿਰ? ਸਤਰੀ ਮਿਲੂ
ਛਤਰੀ ਤਾਂ ਇਹਦੇ ਨਾਲ ਹੈ ਨਹੀਂ, ਇਹ ਤਾਂ ਐਵੇਂ ਜ਼ਿਕਰ ਹੀ ਹੈ ਬਾਈ ਯਾਰ, ਇਹ ਤਾਂ ਐਵੇਂ ਜ਼ਿਕਰ ਹੀ ਦੇਣਾ ਇਹ ਡੰਡਾ ਮਿਲ ਜੂਗਾ।
ਐਵੇਂ ਜੁਕਰੀ ਆ, ਇਹ ਡੰਡਾ ਮਿਲ ਜੂ। ਤੇ ਪੰਦਰਾਂ ਮਾਡਲ ਦਾ ਰੇਟ ਕਿੰਨਾ ਕਰੀ ਖਣੇ?
ਇਹ ਤਾਂ ਬਸ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਫਿਕਸ ਰੇਟ ਹੀ ਇਹਦਾ।
ਪਚੱਤਰ ਹਜ਼ਾਰ
ਫਿਕਸ ਰੇਟ ਤਾਂ ਕਾਹਨੂੰ ਹੈ ਇਹ, ਦੇਣਾ ਕਿੰਨੇ ਦਾ?
ਹੋਰ ਘੱਟ ਦੇ ਦਾਂਗੇ, ਹੋਰ ਘੱਟ ਦੇ ਦਾਂਗੇ।
ਇੱਧਰ ਬਾਈ ਵੀ ਆ ਗਿਆ, ਕਿੰਨਾ ਕੁ ਘੱਟ ਦੇ ਦਿਓਗੇ?
ਤੂੰ ਦੱਸ ਦੇ ਫਿਰ।
ਹੈਂ, ਪੈਂਹਠ ਹਜ਼ਾਰ ਦੇ ਦਾਂਗੇ।
ਪੈਂਹਠ ਦਾ ਹੀ?
ਹਾਂ
ਹਾਂ
ਪੰਜ ਹੀ ਘਟੇ ਹੋਏ, ਦਸ ਹੀ ਘਟਿਓ, ਪੰਜ ਹੋਰ ਘਟਾ ਦੇ।
ਹੈਂ, ਹੋਰ ਘਟਾ ਦੇ ਪੰਜ।
ਠੀਕ ਆ, ਪੰਜ ਹੋਰ ਘਟ ਜੂ ਮਿੱਤਰੋ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਦੇਖੋ ਆ ਜਾਓ।
ਆਪਣੀ ਅਗਲਾ ਟਰੈਕਟਰ ਲਓ ਵੀ ਮਿੱਤਰੋ, ਮੂਹਰੇ ਆ ਗਿਆ ਫਾਰਮ ਪੈਂਹਠ ਦਾ, ਦੇਖ ਸਕਦੇ ਹੋ ਟਰੈਕਟਰ ਤੁਸੀਂ।
ਲੈ ਬੋਲੀ।
ਦੱਸੀ ਬਾਈ ਇਹਦੇ ਬਾਰੇ।
ਇੰਜਨ ਗੇਅਰ ਦਾ ਓਕੇ ਆ ਬਾਈ ਜਮਾ,
ਲੈ ਬੋਲ।
ਹਾਂ ਠੀਕ ਹੈ ਜੀ, ਕਨੋਪੀ ਲੱਗੀ ਹੋਈ ਹੈ ਤੇ ਡਬਲ ਡਿਸਟ੍ਰੀਬਿਊਟਰ ਚ ਹੈ,
ਨਾਲ ਦੇ ਟਾਇਰ ਆ ਚਾਰੇ। ਹਾਂ ਹਾਂ,
ਨੰਬਰ ਹਰਿਆਣਾ,
ਨੰਬਰ ਹਰਿਆਣੇ ਦਾ ਹੈ।
ਹਰਿਆਣਾ ਨੰਬਰ ਹਰਿਆਣਾ
ਠੀਕ ਹੈ, ਇੰਜਨ ਗੇਅਰ ਦਾ ਰੱਬ ਹੈਗਾ
ਜਮਾ ਨਵਾਂ ਟਰੈਕਟਰ, ਜਮਾ ਨਵਾਂ,
ਹੈਗਾ ਜਮਾ ਨਵਾਂ।
ਜਮਾ ਨਵਾਂ।
ਜਮਾ ਨਵਾਂ।
ਠੀਕ ਹੈ, ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਤੇ ਰੇਟ
ਮਾ
ਤਿੰਨ ਲੱਖ ਪਚਾਸੀ ਹਜ਼ਾਰ ਆ ਜੋੜਾ ਦੇ ਤੋਂ ਚਾਲੀ ਹਜ਼ਾਰ ਦਾ ਦੇ ਦਾਂਗੇ, ਤਿੰਨ ਲੱਖ।
ਤਿੰਨ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਬਣੂਗਾ।
ਚਾਲੀ ਹਜ਼ਾਰ ਦਾ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ,
ਜਮਾ ਨਵਾਂ, ਬਾਹ ਕੇ ਤਸੱਲੀ ਕਰਕੇ ਘਰੇ ਆ ਕੇ ਬਾਹ ਕੇ ਲਿਜਾ ਸਕਦੇ ਹੋ।
ਵਾਹ ਕੇ ਜਾ ਸਕਦੇ ਹੋ। ਪਿੰਡ ਕਿਹੜਾ ਬਾਈ?
ਸੰਦੋਹਾ।
ਸੰਦੋਹਾ। ਤੇ ਟਰੈਕਟਰ ਪਿੰਡ ਹੀ ਹੁੰਦੇ ਆ?
ਟਰੈਕਟਰ ਪਿੰਡ ਹੀ ਹੁੰਦੇ ਆਪਣੇ ਕੋਲ ਘਰੇ।
ਠੀਕ ਹੈ, ਤੇ ਮੋਬਾਈਲ ਨੰਬਰ ਕਿੰਨਾ ਬਾਈ?
ਚੁਰਾਨਵੇਂ ਛੇ ਸੌ ਸਤਵੰਜਾ ਸੰਤਾਲੀ ਪੰਜ ਸੌ ਚੁਹੱਤਰ, ਚੁਰਾਨਵੇਂ ਛੇ ਸਤਵੰਜਾ ਸੰਤਾਲੀ ਪੰਜ ਸੌ ਚੁਹੱਤਰ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਬਾਈ ਤੋਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।